ਨਾਦਾ ਵੇਸਾ ਹੋ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ ਪਹਿਲਾ ਸਹਿਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਸਹਿਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਾਰਣ ਨਾ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੂਈ ਜਹ ਦੇਖ ਤਹ ਆਵਰ ਨਾ ਕੋਈ ਗੋਰ ਮੋਖੇ ਭਗਤ ਸਹਿਜ ਘਰ ਪਾਈਐ ਬਿਨ ਗੋਰ ਭੇਟੇ ਮਾਰੇ ਆਈਐ ਜਾਈਐ ਰਹਾਉ ਸੋ ਗੁਰ ਕਰਾ ਜੇ ਸਾਚ ਦੜਾਵੇ ਅਕਥ ਕਥਾ ਵੈ ਸਬਦ ਮਿਲਾਵੇ ਹਰ ਕੀ ਲੋਗ ਅਵਰ ਨਹੀਂ ਕਾਰਾ ਸਾਚਾ ਠਾਕੁਰ ਸਾਚ ਪਿਆਰਾ ਤਨ ਮਹਿ ਮਨੁਵਾ ਮਨ ਮਹਿ ਸਾਚਾ ਸੋ ਸਾਚਾ ਮੇਲੇ ਸਾਚੇ ਰਾਚਾ ਸੇਵਕ ਪ੍ਰਭ ਕਾ ਲਾਗੈ ਪਾਈ ਸਤ ਗੁਰ ਪੂਰਾ ਮਿਲੈ ਮਿਲਾਈ ਆਪੇ ਦਿਖਾਵੈ ਆਪੇ ਦਿਖੈ ਹਾਠ ਨਾ ਪਤੀਜੈ ਨਾ ਬਹੁ ਭੇਖੈ ਘੜ ਭਾਂਡੇ ਜਿਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਭ ਮਾਨ ਪਤੀ ਆਇਆ paade paade phul lahe chota khahe bahut se aanp aavah jahe naam jap pao bhojan khahe ਗੋ ਰਮੋਖੇ ਸੇਵਕ ਰਹੇ ਸਮਾਈ ਪੂਜ ਸਿਲਾ ਤੀਰਥ ਬਨ ਵਾਸਾ ਪਰਮਤ ਡੋਲਤ ਭਏ ਉਦਾਸਾ ਮਾਨ ਮੈਲ ਸੂਚਾ ਕਿਉ ਹੋਈ ਸਾਚ ਮਿਲੈ ਪਾਵ ਪਤਸੋਈ ਆਚਾਰ ਵਿਚਾਰ ਸਰੀਰ ਆਦ ਜੁਗਾਦ ਸਹਿਜ ਮਨ ਧੀਰੇ ਪਾਲ ਪੰਕਜ ਮਹਿ ਕੋਟ ਉਧਾਰੇ ਕਰ ਕਿਰਪਾ ਗੁਰ ਮੇਲ ਪਿਆਰੇ ਕਿਸ ਆਗੈ ਪ੍ਰਭ ਤੁਦ ਸਲਾਹੀ ਤੋਦ ਬੇਨ ਦੂਜਾ ਮੈਂ ਕੋ ਨਹੀ ਜੋ ਤੁਦ ਭਾਵੈ ਤਿਉ ਰਾਖ ਰਜਾਈ ਨਾਨਕ ਸਹਜ ਪਾਏ ਗੁਣ ਗਾਈ ਕਿਸ ਆਗੈ ਪ੍ਰਭ ਤੁਦ ਸਾਲਾਹੀ ਤੋਦ ਬੇਨ ਦੂਜਾ ਮੈਂ ਕੋ ਨਹੀਂ ਯੋ ਤੁੱਦ ਭਾਵੈ ਤਿਉ ਰਾਖ ਰਜਾਈ ਨਾਨਕ ਸਹਿਜ ਭਾਏ ਗੁਣ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨਾ ਸਰੀ ਮਹੱਲਾ ਪਹਿਲਾ ਸਹਿਜ ਜੇ ਮੇਲਾ ਮਿਲੇਆ ਪਰਵਾਂ ਨਾ ਨਾ ਤੇ ਸਮਰਨ ਨਾ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੂਏ ਜਾਹ ਦੇਖਾ ਤਹ ਆਵਰ ਨਾ ਕੋਇ